ਵਾਹਿਗੁਰੂ। ਨਿਮਾਣਿਓ ਕੇ ਮਾਣ ਗੁਰੂ, ਨਿਤਾਣਿਓ ਕੇ ਤਾਣ ਗੁਰੂ, ਨਿਓਟਿਓ ਕੀ ਓਟ ਗੁਰੂ, ਨਿਆਸਰਿਓ ਕੇ ਆਸਰਾ। ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਜ਼ੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਨਦਰ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ। ਜੋ ਜਾਣੈ ਤਿਸ ਸਦਾ ਸੁਖ ਹੋਏ, ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ, ਆਪ ਮਿਲਾਏ ਲਏ ਪ੍ਰਭ ਸੋਏ। ਧੰਨ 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 ਜਨ ਆਇਆ, ਧੰਨ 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 ਜਨ ਆਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ, ਧੰਨ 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 ਜਨ ਆਇਆ। ਓ ਧਨਵੰਤ ਕੁਲਵੰਤ ਪਤਵੰਤ, ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ,
ਜਿਸ ਪ੍ਰਸਾਦ ਸਭ
ਜਗਤ ਤਰਾਇਆ। ਧੰਨ ਧੰਨ ਜਨ ਆਇਆ, ਧੰਨ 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 ਜਨ ਆਇਆ। ਜਨ ਆਵਨ ਕਾ
ਇਹ ਸੁਆਉ,
ਜਨ ਆਵਨ ਕਾ
ਇਹ ਸੁਆਉ,
ਜਨ ਕੇ ਸੰਗ ਚਿਤ
ਆਵੈ ਨਾਉ, ਕੇ ਸੰਗ ਚਿਤ ਆਵੈ ਨਾਉ।
ਜਨ ਧੰਨ ਧੰਨ
ਧੰਨ ਜਨ ਆਇਆ, ਧੰਨ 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 ਜਨ ਆਇਆ।
ਜਿਸ
ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਧੰਨ ਜਨ ਆਇਆ, ਧੰਨ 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 ਜਨ ਆਇਆ,
ਧੰਨ ਧੰਨ
ਧੰਨ ਜਨ ਆਇਆ।
ਆਪ ਮੁਕਤ ਮੁਕਤ ਕਰੇ ਸੰਸਾਰ, ਆਪ ਮੁਕਤ ਆਪ ਮੁਕਤ ਮੁਕਤ ਕਰੇ ਸੰਸਾਰ, ਆਪ ਮੁਕਤ ਮੁਕਤ
ਕਰੇ ਸੰਸਾਰ।
ਆਪ ਮੁਕਤ ਮੁਕਤ
ਕਰੇ ਸੰਸਾਰ,
ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਨਾਨਕ ਤਿਸ ਜਨ ਕੋ
ਸਦਾ ਨਮਸਕਾਰ।
ਧੰਨ ਧੰਨ
ਧੰਨ ਜਨ ਆਇਆ, ਧੰਨ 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 ਜਨ ਆਇਆ।
ਜਿਸ
ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਧੰਨ ਧੰਨ
ਜਨ ਆਇਆ,
ਧੰਨ ਧੰਨ ਧੰਨ
ਜਨ ਆਇਆ, ਧੰਨ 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 ਜਨ ਆਇਆ,
ਧੰਨ ਧੰਨ ਧੰਨ
ਜਨ ਆਇਆ।
ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਗੁਰੂ ਖਾਲਸਾ, ਗੁਰੂ ਪਿਆਰੀ ਸਾਧ ਸੰਗਤ ਜੀਓ, ਕਲਗੀਧਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਾਡੇ ਕਲਯੁਗੀ ਜੀਵਾਂ ਤੇ ਤਰਸ ਕਰਕੇ ਮਹਾਰਾਜ ਨੇ ਫਤਿਹ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਜੀ ਦਾ ਹੁਕਮ ਹੈ, ਸਾਡੀਆਂ ਬੇਨਤੀਆਂ ਨੇ। ਕਲਗੀਧਰ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਨੇ ਸਾਡੀਆਂ ਖੁਸ਼ੀਆਂ ਲੈਣੀਆਂ ਹਨ, ਉਹ ਸੰਤ ਸਿੱਖ ਬਹੁਤ ਪਿਆਰਾ ਲੱਗਦਾ ਹੈ, ਜਿਹੜਾ ਜਦੋਂ ਵੀ ਕਿਸੇ ਦੂਸਰੇ ਸਿੱਖ ਨੂੰ ਮਿਲੇ, ਆਪਣੀ ਰਸਨਾ ਪਵਿੱਤਰ ਕਰਨ ਵਾਸਤੇ, ਦਰਗਾਹ ਵਿੱਚ ਹਾਜ਼ਰੀਆਂ ਲਗਵਾਉਣ ਵਾਸਤੇ ਪਿਆਰ ਵਿੱਚ ਆ ਕੇ ਬੋਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੈ। ਉਸ ਮਹਾਨ ਸੂਰਵੀਰ ਯੋਧੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਆਪ ਜੀ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਬਹੁਤ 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 ਵਧਾਈਆਂ। ਜਿੰਨਾ ਕੁ ਸਮਾਂ ਮੈਂ ਇੱਥੇ ਡਰਬੀ 'ਚ ਦੇਖਿਆ ਹੈ ਉੱਨੀ ਸੌ ਸਤਾਹਠ ਤੋਂ ਲੈ ਕੇ ਤੇ ਅੱਜ ਜ਼ਮੀਨ ਤੇ ਅਸਮਾਨ ਦਾ ਜਿਹਨੂੰ ਕਹਿ ਲਈਏ ਫਰਕ ਹੈ, ਇੰਨਾ ਫਰਕ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਇਹ ਰਾਜ ਖਾਲਸੇ ਦਾ ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੀ ਦੁਨੀਆ ਤੇ ਕਰਨਾ ਹੈ। ਤੇ ਅੱਜ ਜਿਹੜੇ ਜਥੇ ਵੀ ਕਾਫੀ ਨੇ ਤੇ ਲੇਕਿਨ ਸਮਾਂ ਜਿਹੜਾ ਹਰ ਇੱਕ ਨੂੰ ਦਿੱਤਾ ਗਿਆ ਹੈ, ਸਾਡਾ ਅੱਧਾ ਘੰਟਾ ਟਾਈਮ ਹੈ, ਦਸ ਮਿੰਟ ਵਿੱਚੋਂ ਨਿਕਲ ਗਏ ਨੇ, ਵੀਹ ਮਿੰਟ ਬਾਕੀ ਨੇ। ਤੇ ਸਵੇਰ ਤੋਂ ਲੈ ਕੇ ਆਪ ਜੀ ਨੇ ਗੁਰਮੁਖ ਪਿਆਰਿਆਂ ਪਾਸੋਂ ਗੁਰਬਾਣੀ ਦੇ ਕੀਰਤਨ, ਗੁਰਬਾਣੀ ਦੀ ਕਥਾ, ਵਿਚਾਰਾਂ ਸਰਵਣ ਕੀਤੀਆਂ ਨੇ। ਤੇ ਗੁਰਮੁਖ ਪਿਆਰੇ ਕਮਲਜੀਤ ਸਿੰਘ ਜੀ ਸੰਘੇੜਾ, ਉਹਨਾਂ ਦੇ ਸਾਥੀ ਸਾਰੇ, ਇਹ ਸਾਰੇ ਗੁਰਮੁਖ ਪਿਆਰਿਆਂ ਨੇ ਰਲ ਮਿਲ ਕੇ ਜਿਹੜਾ ਇਹ ਪ੍ਰੋਗਰਾਮ ਹਰ ਸਾਲ ਲੀਗ ਦੇ ਪਹਿਲਾਂ ਬਰਸੀ ਮਨਾਉਂਦੇ ਹੁੰਦੇ ਬਾਬਾ ਜੀ ਦੀ, ਤੇ ਹੁਣ ਆਪਾਂ ਕਹਿੰਦੇ ਵੀ ਜਨਮ ਦਿਹਾੜਾ ਵੀ ਮਨਾਇਆ ਕਰਨਾ ਚਾਹੀਦਾ ਆ। ਕੋਈ ਸਮਾਂ ਸੀ ਇੰਗਲੈਂਡ ਦੇ ਵਿੱਚ ਇਕੱਲੀ ਵਿਸਾਖੀ ਮਨਾਈ ਜਾਂਦੀ ਸੀ, ਫਿਰ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ, ਤੇ ਹੁਣ ਤਾਂ ਦਸਾਂ ਪਾਤਸ਼ਾਹੀਆਂ ਦੇ ਗੁਰਪੁਰਬ, ਭਗਤਾਂ ਦੇ ਜਿਹੜੇ ਦਿਹਾੜੇ ਆ, ਭੱਟਾਂ ਦੇ ਦਿਹਾੜੇ ਵੀ ਕਈ ਗੁਰਦੁਆਰਿਆਂ 'ਚ ਮਨਾਏ ਜਾਂਦੇ ਨੇ। ਚਾਹੀਦਾ ਵੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਜਾਂ ਦੇਖੋ ਕੈਸੀ ਫੁਲਵਾੜੀ ਆ। ਤੇ ਬਹੁਤ ਹੀ ਚੰਗਾ ਉਦਮ ਹੈ ਭਾਈ ਗੁਰਦੇਵ ਸਿੰਘ ਹੋਰਾਂ ਦਾ, ਪ੍ਰਬੰਧਕ ਕਮੇਟੀ ਦਾ। ਤੇ ਪਿਛਲੇ ਸਾਲ ਵੀ ਮੈਨੂੰ ਯਾਦ ਹੈ ਇਸੇ ਤਰ੍ਹਾਂ ਇਸੇ ਦਿਨ ਤੇ ਬੱਚਿਆਂ ਨੂੰ ਸਨਮਾਨ ਕੀਤਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਬੱਚੇ ਰਹਿਣ। ਇਸ ਗੁਰਦੁਆਰਾ ਸਾਹਿਬ ਦਾ ਭਾਵੇਂ ਕਾਫੀ ਦੂਰ ਤੇ ਮੈਂ ਬਾਹਰ ਵੀ ਘੁੰਮ ਚੁੱਕਾ ਹਾਂ, ਸਾਰਾ ਕੁਝ ਦੇਖਿਆ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਜਿਹੜਾ ਹੈ ਇਹ ਤੀਸਰੇ ਥਾਂ ਤੇ ਬਿਲਡਿੰਗ ਹੈ। ਜਦੋਂ ਮੇਰੇ ਆਏ ਤੇ ਬਿਲਡਿੰਗ ਬਣੀ ਹੈ, ਪਹਿਲਾਂ ਕਿਰਾਏ ਤੇ ਲੈ ਕੇ ਐਤਵਾਰ ਜਿਹੜਾ ਮਨਾਉਂਦੇ ਹੁੰਦੇ ਸੀ ਆਪਾਂ। ਤੇ ਅੱਜ ਬੜੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਟੀਵੀ ਤੇ ਜਾ ਰਿਹਾ ਹੈ, ਨੈਟ ਤੇ ਜਾ ਰਿਹਾ ਹੈ, ਸਾਰੀਆਂ ਸੰਗਤਾਂ ਜਿਹੜੀਆਂ ਪਿਆਰ ਨਾਲ ਘਰ ਬੈਠੀਆਂ ਵੀ ਸੁਣਦੀਆਂ ਨੇ। ਤਾਂ ਮੈਂ ਬੇਨਤੀ ਕਰਾਂ ਵੀ ਮਾਂ ਗਿਆਨੀ ਮਾਨ ਸਿੰਘ ਝੌਰ ਵਰਗਾ ਮੁੜ ਕੇ ਕਥਾ ਕਰਨੀ ਪੈਦਾ ਹੋਣਾ। ਉਹ ਕਹਿੰਦੇ ਹੁੰਦੇ ਸੀਗੇ, ਮੈਂ ਆਪਣੇ ਕੰਨਾਂ ਨਾਲ ਸੁਣਿਆ ਸਾਡੇ ਘਰ ਬੈਠਾ ਵੀ, ਕਹਿੰਦੇ ਜੇ ਕਾਕਾ ਤੂੰ ਚੰਗਾ ਸ਼ਬਦ ਬੋਲਣ ਲੱਗ ਪਿਆ, ਇੱਕ ਦਿਨ ਸਟੇਜ ਤੇ ਚਲਾ ਗਿਆ, ਮੇਰੇ ਵੱਲੋਂ ਕਿਹਾ ਕਰੀ ਸਾਧ ਸੰਗਤ ਜੀ ਜਿੰਨਾ ਚਿਰ ਬੈਠਣਾ ਹੈ ਇਸ ਖਿਆਲ ਦੇ ਨਾਲ ਬੈਠਿਓ ਮਹਾਰਾਜ ਦੇ ਚਰਨਾਂ ਵਿੱਚ ਵੀ ਇਹ ਦਰਗਾਹ ਵਿੱਚ ਹਾਜ਼ਰੀਆਂ ਲੱਗਣੀਆਂ ਨੇ। ਤੇ ਜਿੰਨਾ ਚਿਰ ਬੈਠ ਬੈਠੋਗੇ ਬੰਦਾ ਸੰਸਾਰ ਤੋਂ ਚਲਾ ਚਲੇ ਚਲਾ ਜਾਂਦਾ ਹੈ, ਜਿੰਨਾ ਚਿਰ ਬੈਠੋਗੇ ਇਹ ਹਾਜ਼ਰੀਆਂ ਗਿਣੀਆਂ ਜਾਣੀਆਂ ਨੇ। ਬਾਹਰ ਤਾਂ ਤੁਹਾਡੀਆਂ ਵੀ ਡਿਊਟੀਆਂ ਨੇ, ਸਾਡੀਆਂ ਵੀ ਡਿਊਟੀਆਂ ਨੇ। ਤੇ ਆਓ ਆਪਾਂ ਇੱਕ ਗੁਰਬਾਣੀ ਦਾ ਸ਼ਬਦ ਹੋਰ ਇੱਕ ਇੱਕ ਹਫ਼ਤਾ ਕਹਿ ਕੇ ਫਿਰ ਮੈਂ ਆਪ ਜੀ ਤੋਂ ਮੰਗਾਂਗਾ ਖਿਮਾ। ਤੇ ਬਾਰਾਂ ਚਾਲੀ ਤੇ ਤੇ ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜੀ ਗੁਰਬਾਣੀ ਹੈ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਾ ਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜਿਹੜੀ ਰਸਨਾ ਇਹ ਦਿੱਤੀ ਹੈ ਨਾਮ ਜਪਣ ਵਾਸਤੇ, ਬਾਣੀ ਪੜ੍ਹਨ ਵਾਸਤੇ, ਕੰਨ ਦਿੱਤੇ ਨੇ ਬਾਣੀ ਸੁਣਨ ਵਾਸਤੇ, ਅੱਖਾਂ ਦਿੱਤੀਆਂ ਨੇ ਸਤਿਗੁਰੂ ਜੀ ਨੇ ਆਪਣੇ ਨੇਤਰ ਦਿੱਤੇ ਨੇ ਸਾਨੂੰ ਆਪਣੇ ਦਰਸ਼ਨ, ਸਾਡੇ ਦਰਸ਼ਨ ਗੁਰੂ ਕਾ ਸਿੱਖ ਕਰ ਸਕੇ। ਇਹ ਨੇਤਰੋਂ ਮੇਰੇ ਹੋ ਹਰ ਤਮ ਮੈਂ ਜੋ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ, ਨਜ਼ਰੀ ਹਰ ਨਿਹਾਲਿਆ। ਇਹ ਸਰਵਣੋ ਮੇਰੇ ਹੋ ਸਾਚੇ ਸੁਣਨੇ ਨੂੰ ਉਠਾਏ, ਸਾਚੇ ਸੁਣਨੇ ਨੂੰ ਉਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ।
ਛੱਤੀ ਪ੍ਰਕਾਰ ਦੇ ਭੋਜਨ ਖਾਂਦੀ ਹੈ ਇਹ ਰਸਨਾ। ਤੇ ਆਓ, ਕਿਉਂਕਿ ਅਸੀਂ ਆ ਸਮਾਂ ਇੱਦਾਂ ਦਾ ਹੁਣ ਵੀ ਸਿੱਧਾ ਸਿੱਧੇ ਸ਼ਬਦ ਪੜ੍ਹਾਂਗੇ ਤਾਂ ਕਿ ਜਿਹੜਾ ਬੋਲਣਾ ਚਾਹੁੰਦੇ ਨੇ ਨਾਲ ਬੋਲ ਸਕਦੇ ਨੇ। ਅੱਜ ਬੜੇ ਪਿਆਰ ਵਾਲੇ ਗੁਰੂ ਪਿਆਰੇ ਮਿਲੀਆਂ ਭੈਣਾਂ ਵੀਰ ਮਿਲੇ ਤੇ ਉਡੀਕਦੇ ਰਹਿੰਦੇ ਨੇ ਬਲਵੰਤ ਸਿੰਘ ਆਊਗਾ। ਮੈਂ ਤਾਂ ਕਹਿੰਦਾ ਸਾਡੇ ਬਹੁਤ ਚੰਗੇ ਨੇ ਭਾਗ, ਬਹੁਤ ਚੰਗੇ ਨੇ ਮਹਾਰਾਜ ਸੱਚੇ ਪਾਤਸ਼ਾਹ। ਹਰ ਬੰਦੇ ਨੂੰ ਇੱਦਾਂ ਹਾਜ਼ਰੀ ਭਰਨ ਦਾ ਸਮਾਂ ਨਹੀਂ ਮਿਲਦਾ ਤੇ ਹਰ ਬੰਦੇ ਨੂੰ ਬੈਠ ਕੇ ਸੁਣਨ ਦਾ ਸਮਾਂ ਵੀ ਨਹੀਂ ਮਿਲਦਾ। ਜਿਹੜੇ ਆਏ ਨੇ, ਜਿਹੜੇ ਹਾਜ਼ਰੀਆਂ ਭਰਦੇ ਨੇ ਜਾਂ ਕੀਰਤਨ ਕਰਦੇ ਨੇ, ਉਹਨਾਂ ਦੇ ਬਹੁਤ ਅੱਛੇ ਭਾਗ ਨੇ। ਮਹਾਰਾਜ ਸੱਚੇ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੈ। ਆਪ ਵੀ ਮੁਕਤ ਹੋਵੇ, ਸਾਨੂੰ ਵੀ ਤਾਰ ਦੇਵੇ। ਉਸ ਗੁਰੂ ਨੂੰ ਯਾਦ ਆਪਾਂ ਕਰੀਏ। ਇੱਕ ਸ਼ਬਦ, ਇੱਕ ਧਾਰਮਿਕ ਗੀਤ, ਫਿਰ ਕੇ ਮਾਂ। ਵਾਹਿਗੁਰੂ ਵਾਹਿਗੁਰੂ। ਜਿਹੜੇ ਬੋਲ ਸਕਦੇ ਨੇ ਜ਼ਰੂਰ ਬੋਲਣਾ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਕਿਰਪਾ ਕਰੋ ਜੀ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਬਲ ਬਲ ਜਾਈਐ। ਜਪੋ ਜੀ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਨਾਰਾਇਣ ਨਰ ਪਤ ਨਮਸਕਾਰ, ਨਰਪਤ ਨਮਸਕਾਰ। ਨਾਰਾਇਣ ਨਰਪਤ ਨਮਸਕਾਰ, ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ
ਮੋਹਿ
ਤਾਰੈ,
ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰ। ਲੱਖ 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 ਕਈ ਕੋਇ, ਕੋਹੈ ਸੋ ਵਿਚਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ
ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਬਿਸਮ ਬਿਸਮ
ਬਿਸਮ ਹੀ ਪਈ ਹੈ, ਲਾਲ ਗੁਲਾਲ ਰੰਗਾਰ।
ਕਹੋ ਨਾਨਕ
ਸੰਤਨ ਰਸ ਆਏ ਹੈ, ਜਿਉ ਚਾਕ ਗੁੰਗਾ ਮੁਸਕਾਰ,
ਜਿਉ ਚਾਕ ਗੁੰਗਾ ਮੁਸਕਾਰ। ਐਸੇ ਗੁਰ ਕੋ
ਬਲ ਬਲ ਜਾਇ, ਐਸੇ ਗੁਰ ਕੋ ਬਲ ਬਲ ਜਾਇ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕੋ
ਬਲ ਬਲ ਜਾਇ, ਐਸੇ ਗੁਰ ਕੋ ਬਲ ਬਲ ਜਾਇ,
ਐਸੇ ਗੁਰ ਕੋ ਬਲ ਬਲ ਜਾਇ।
ਐਦਾਂ ਦੇ ਬੱਚੇ ਨਾਲ ਬੈਠੇ ਹੋਣ ਤਾਂ ਮੱਲੋ ਮੱਲੀ ਗਾਉਣ ਨੂੰ ਦਿਲ ਕਰਦਾ, ਗਲਾ ਨਾ ਵੀ ਠੀਕ ਹੋਵੇ ਤੇ ਚੱਲ ਜਾਂਦਾ ਕੰਮ। ਲੈ ਕੰਟਰੋਲ 'ਚ ਰੱਖਣੀ, ਸੁਰ ਤਾਲ ਨੂੰ ਸਮਝਣਾ। ਗਿਆਨੀ ਗੁਰਦੀਪ ਸਿੰਘ ਜੀ, ਇੱਕ ਵਾਰੀ ਗਿਆਨੀ ਮਾਨ ਸਿੰਘ ਚੌਲ ਹੁਣੀ ਇੱਥੇ ਕਥਾ ਕਰਦੇ ਸੀ, ਪਝੱਤਰ ਤੋਂ ਬਾਅਦ ਦੀ ਗੱਲ ਹੈ, ਅੱਸੀ ਤੋਂ ਪਹਿਲਾਂ ਦੀ ਗੱਲ ਹੈ, ਇਹਨਾਂ ਮੈਨੂੰ ਯਾਦ ਹੈ, ਪਹਿਲੀ ਬਿਲਡਿੰਗ ਸੀ। ਤੇ ਗਿਆਨੀ ਇੰਦਰਜੀਤ ਸਿੰਘ ਸਾਹਿਬ ਬਾਰੇ ਉਹਨਾਂ ਨੇ ਕਿਹਾ ਸੀ, ਕਹਿੰਦੇ ਸਾਧ ਸੰਗਤ ਜੀ, ਤੁਹਾਨੂੰ ਕੌਮ ਦਾ ਹੀਰਾ ਮਿਲਿਆ, ਇਹਨੂੰ ਗਵਾ ਨਾ ਲਿਓ, ਕਿਤੇ ਸਾਂਭ ਕੇ ਰੱਖਿਓ। ਤੇ ਅੱਜ ਜਦੋਂ ਮੈਂ ਦੇਖਦਾ, ਬਹੁਤ ਉਹਨਾਂ ਨੇ ਸਿੱਖੀ ਪ੍ਰਚਾਰ ਕੀਤਾ। ਹੁਣ ਗਿਆਨੀ ਗੁਰਦੀਪ ਸਿੰਘ ਹੋਰੀ ਆ, ਮੈਨੂੰ ਸਿਖਾਇਆ ਮੇਰੇ ਤਿੰਨਾਂ ਉਸਤਾਦਾਂ ਚੋਂ ਉਸਤਾਦਾਂ ਦੇ ਵਿੱਚੋਂ ਕਿਸੇ ਉਸਤਾਦ ਨੇ ਵੀ ਗਲਤ ਗੱਲ ਸਟੇਜ ਤੇ ਕਰਨੀ ਨਹੀਂ, ਜਿਹਦਾ ਪ੍ਰੂਫ ਹੈਗਾ ਉਹ ਉਹ ਕਹਿਣ ਤੋਂ ਡਰਨਾ ਨਹੀਂ। ਤੇ ਮੈਨੂੰ ਸ਼ੌਕ ਹੈ ਨਾਲ ਕਵਿਤਾਵਾਂ ਦਾ ਵੀ। ਅੱਜ ਮੈਂ ਜਦੋਂ ਭੈਣਾਂ ਪੁੱਛਦੀਆਂ ਸੀ, ਬਲਵੰਤ ਕਿੰਨੇ ਵਜੇ ਲੱਗਣਾ, ਮੈਨੂੰ ਮਨ ਮਨ 'ਚ ਚਾਅ ਚੜ੍ਹ ਜਾਂਦਾ ਵੀ ਆਹ ਗੁਰੂ ਕੀਆਂ ਸੰਗਤਾਂ ਹੈ, ਇਹਨਾਂ ਨੇ ਸਾਨੂੰ ਅਸੀਸ ਦੇਣੀ ਆ। ਤੇ ਮੈਂ ਅਖੀਰ ਤੇ, ਕਿਉਂਕਿ ਕਵਿਤਾਵਾਂ ਵੀ ਮਨਾ ਨਹੀਂ, ਲੇਕਿਨ ਪਹਿਲਾਂ ਗੁਰਬਾਣੀ ਦਾ ਕੀਰਤਨ, ਉਸ ਤੋਂ ਬਾਅਦ ਕਵਿਤਾਵਾਂ। ਮਹਾਨ ਸੂਰਬੀਰ ਯੋਧੇ ਬਾਬਾ ਦੀਪ ਸਿੰਘ ਜੀ ਦੇ ਆਪਣੇ ਜਿਹੜੇ ਟਾਈਮ ਹੈ, ਹੁਣ ਦਸ ਮਿੰਟ ਰਹਿੰਦੇ ਨੇ, ਦਸ ਮਿੰਟ ਤੋਂ ਪਹਿਲਾਂ ਪਹਿਲਾਂ ਮੈਂ ਸਮਾਪਤੀ ਕਰਾਂਗਾ, ਕਿਉਂਕਿ ਸਾਡੇ ਗਿਆਨੀ ਗੁਰਦੀਪ ਸਿੰਘ ਜੀ ਹੋਰੀ ਵੀ ਆਏ ਨੇ। ਮੈਨੂੰ ਪਤਾ ਨਹੀਂ ਪ੍ਰਬੰਧ ਦਾ ਕੀ ਪ੍ਰੋਗਰਾਮ ਹੈ, ਪਰ ਹਰ ਇੱਕ ਨੂੰ ਹਾਜ਼ਰੀ ਲਾਉਣ ਦਾ ਸਮਾਂ ਮਿਲਣਾ ਚਾਹੀਦਾ। ਪੰਜ ਪੰਜ ਦਸ ਮਿੰਟ ਗਾਂਹ ਅੱਗੇ ਪਿੱਛੇ ਹੋ ਸਕਦੇ ਨੇ। ਤੇ ਆਓ ਆਪਾਂ ਇੱਕੋ ਇੱਕ ਮਹਾਨ ਯੋਧਾ ਜਿਹੜਾ ਸੀਸ ਲੱਥੇ ਤੋਂ ਵੀ ਜੰਗ ਕਰਦਾ ਰਿਹਾ। ਅੱਜ ਇੱਧਰ ਅੰਮ੍ਰਿਤਸਰ ਦੇ ਲੋਕ, ਜਿਹੜੇ ਗੁਰਦਾਸਪੁਰ ਦੇ ਲੋਕ ਆ, ਉਹ ਸਾਡੇ ਜਲੰਧਰ ਏਰੀਏ ਨਾਲੋਂ ਵੀ ਬਹੁਤ ਜ਼ਿਆਦਾ ਬਾਬਾ ਦੀਪ ਸਿੰਘ ਨੂੰ ਮੰਨਦੇ, ਬਹੁਤ ਕਹਿੰਦੇ ਸ਼ਕਤੀ ਸਾਡੇ ਨਾਲ ਹਮੇਸ਼ਾ ਰਹਿੰਦੀ ਜੇ ਰਾਤ ਦਿਨ ਉਹਨਾਂ ਨੂੰ ਯਾਦ ਕਰੀਏ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤੇ ਆਓ ਮੈਂ ਇੱਕ ਕਵਿਤਾ ਰਿਕਾਰਡ ਹੋਈ ਆ। ਗੈਰਤ ਵਾਲਾ ਬੰਦਾ ਬੋਲੀ ਨਹੀਂ ਸਹਾਰਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਖੰਡੇ ਬਾਟੇ ਦਾ, ਤੁਸੀਂ ਸਾਰਾ ਪ੍ਰਸੰਗ ਸੁਣ ਲਿਆ, ਮੈਂ ਤਾਂ ਨਹੀਂ ਕਹਿੰਦਾ ਵੀ ਜਨਮ ਕਿੱਥੇ ਹੋਇਆ ਉਹਨਾਂ ਦਾ, ਛੋਟੀ ਉਮਰ 'ਚ ਕਿਵੇਂ ਗਏ ਅਨੰਦਪੁਰ ਸਾਹਿਬ, ਕਲਗੀਧਰ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦਾ ਅੰਮ੍ਰਿਤ ਆਪ ਆਪ ਛਕਾਇਆ, ਉਹਨਾਂ ਨੇ ਕਿੰਨੀ ਸੇਵਾ ਕੀਤੀ, ਇਹ ਵਰ ਦਿੱਤਾ ਜੇ ਕੱਲ੍ਹ ਨੂੰ ਤੁਹਾਡਾ ਸੀਸ ਵੀ ਲੱਥ ਜਾਵੇ ਤੁਹਾਡੇ ਰਸ ਵਿੱਚ ਕੋਈ ਫਰਕ ਨਹੀਂ ਪਊਗਾ। ਸੱਤ ਜਾਂ ਛੇ ਮਿੰਟ ਦੇ ਵਿੱਚ ਮੈਂ ਸਮਾਪਤੀ ਕਰ ਦੇਣੀ ਆ। ਗੈਰਤ ਵਾਲਾ ਬੰਦਾ ਬੋਲੀ ਨਹੀਂ ਸਹਾਰਦਾ, ਜਿਹਨਾਂ ਨੂੰ ਗੈਰਤ ਹੁੰਦੀ ਉਹ ਬੋਲੀ ਕਿੱਥੇ ਸਹਾਰਦੇ ਨੇ। ਹਰਿਮੰਦਰ ਸਾਹਿਬ ਤੇ ਜ਼ੁਲਮ ਹੋ ਰਿਹਾ, ਬਾਬਾ ਦੀਪ ਸਿੰਘ ਨੂੰ ਦੱਸਿਆ ਜਾ ਕੇ ਦਮਦਮਾ ਸਾਹਿਬ ਗੁਰਮੁਖ ਪਿਆਰਿਆਂ ਨੇ ਬਾਬਾ ਜੀ ਹਰਿਮੰਦਰ ਸਾਹਿਬ ਦੀ ਬੇਅਦਬੀ ਹੋ ਰਹੀ ਆ। ਬਾਬਾ ਦੀਪ ਸਿੰਘ ਜੀ ਨੇ ਉਹ ਕਹਾਣੀ ਮੈਂ ਤਾਂ ਨਹੀਂ ਕਹਿੰਦਾ, ਟਾਈਮ ਜਾਵੇਗਾ, ਤੁਸੀਂ ਸਾਰਾ ਕੁਝ ਜਾਣਦੇ ਹੋ। ਬਾਬਾ ਦੀਪ ਸਿੰਘ ਨੇ ਲਕੀਰ ਖਿੱਚੀ ਬਈ ਜਿਨ੍ਹਾਂ ਨੇ ਸ਼ਹੀਦ ਹੋਣਾ ਆਓ ਸਾਡੇ ਨਾਲ ਆਓ, ਇੱਕ ਹਫ਼ਤਾ ਕਹਿ ਕੇ ਉਸ ਤੋਂ ਬਾਅਦ ਖਿਮਾ।
ਹੋ ਗੈਰਤ ਵਾਲਾ ਬੰਦਾ ਬੋਲੀ ਨਹੀਂ ਸਹਾਰਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਗੈਰਤ ਵਾਲਾ ਬੰਦਾ ਬੋਲੀ ਨਹੀਂ ਸਹਾਰਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਹੋ ਜਿੱਥੋਂ ਦੀ ਲੰਘ ਜਾਂਦਾ ਲੋਕੋ, ਸਿੱਖ ਕੌਮ ਲਈ ਲੋਕੋ ਗੱਲ ਹੈ ਬੜੇ ਮਾਣ ਦੀ। ਬਾਬੇ ਦੀਪ ਸਿੰਘ ਜੀ ਨੂੰ ਸਾਰੀ ਦੁਨੀਆ ਜਾਣਦੀ। ਸੂਰਬੀਰ ਅਣਖੀਲਾ, ਸੂਰਬੀਰ ਅਣਖੀਲਾ ਯੋਧਾ ਸੀ ਤਲਵਾਰ ਦਾ। ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਉਹ ਜਿੱਥੋਂ ਦੀ ਲੰਘ ਜਾਂਦਾ ਜਾਂਦਾ ਸਫਾਂ ਵਿਛਾਉਂਦਾ ਸੀ। ਧੰਨ ਬਾਬਾ ਦੀਪ ਸਿੰਘ ਜੀ। ਰੱਖ ਤਲੀ ਤੇ ਜਾਨ ਨਾਲ ਖੰਡਾ ਖੜਕਾਉਂਦਾ ਸੀ। ਅੱਖੀਂ ਦੇਖਿਆ ਜਲਵਾ, ਅੱਖੀਂ ਦੇਖਿਆ ਜਲਵਾ ਨੀਲੇ ਦੇ ਅਸਵਾਰ ਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਉਹ ਸਿਰ ਵੀਰ ਸਿਪਾਹੀ ਜੱਗ ਵਿੱਚ ਖੱਟੀ ਖੱਟ ਗਿਆ, ਜਿਹੜਾ ਮੂਹਰੇ ਆਇਆ ਮੂਲੀ ਵਾਂਗਰ ਕੱਟ ਗਿਆ। ਜੰਗ ਮੈਦਾਨੇ ਲੜਦਾ, ਜੰਗ ਮੈਦਾਨੇ ਲੜਦਾ, ਕੱਲਾ ਧੜ ਸਰਦਾਰ ਦਾ, ਗੈਰਤ ਵਾਲਾ ਬੰਦਾ ਬੋਲੀ ਨਹੀਂ ਸਾਰਦਾ। ਉਹ ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਆਖਰੀ ਬੰਦ। ਉਹ ਜੰਡੂ ਲਿੱਤਰਾਂ ਵਾਲਿਆ ਬੋਲਿਆ ਬਚਨ ਪੁਗਾਇਆ ਸੀ, ਜੰਡੂ ਲਿੱਤਰਾਂ ਵਾਲਿਆ ਬੋਲਿਆ ਬਚਨ ਪੁਗਾਇਆ ਸੀ, ਹਰਮੰਦਰ ਪਰਕਰਮਾ ਦੇ ਵਿੱਚ ਸੀਸ ਚੜਾਇਆ ਸੀ। ਲਿਖਿਆ ਵਿੱਚ ਤਰੀਖਾਂ, ਲਿਖਿਆ ਵਿੱਚ ਤਰੀਖਾਂ ਮੈਂ ਨੀ ਝੂਠ ਉਚਾਰਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ, ਸੀਸ ਤੋਂ ਲੜਿਆ
ਸਿੰਘ ਦਸਵੇਂ ਅਵਤਾਰ ਦਾ।
ਉਹ ਗੈਰਤ ਵਾਲਾ ਬੰਦਾ, ਗੈਰਤ ਵਾਲਾ ਬੰਦਾ ਬੋਲੀ ਨਹੀਂ ਸਹਾਰਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ, ਬਿਨਾਂ ਸੀਸ ਤੋਂ ਲੜਿਆ ਸਿੰਘ ਦਸਵੇਂ ਅਵਤਾਰ ਦਾ। ਇਹਨਾਂ ਕੁਝ ਕਹਿ ਕੇ ਆਪ ਜੀ ਤੋਂ ਖਿਮਾ ਦੇ ਜਾਚਕ ਹਾਂ। ਸਤਿਗੁਰੂ ਦੀ ਬਾਣੀ ਦੇ ਸ਼ਬਦ ਪੜ੍ਹਦੇ ਹਾਂ, ਕੋਈ ਬਚਨ ਕਰਦੇ ਕਿਸੇ ਪ੍ਰਕਾਰ ਦੀ ਗਲਤੀ ਹੋਈ ਹੋਵੇ ਹੈ ਭੁੱਲਾਂ ਦੀ ਖਿਮਾ। ਜਿਨ੍ਹਾਂ ਜਿਨ੍ਹਾਂ ਵੀਰਾਂ ਭੈਣਾਂ ਬਜ਼ੁਰਗਾਂ ਮਾਤਾਵਾਂ ਨੇ ਕੀਰਤਨ ਦਾ ਸਤਿਕਾਰ ਮਹਾਰਾਜ ਕੀਤਾ, ਸਤਿਗੁਰੂ ਆਪਣੇ ਦਰੋਂ ਕਰੋ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ। ਸਰਦਾਰ ਮੇਜਰ ਸਿੰਘ, ਸਰਦਾਰ ਕਮਲਜੀਤ ਸਿੰਘ, ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਕਮੇਟੀ ਦਾ, ਗਿਆਨੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸੱਚੇ ਪਾਤਸ਼ਾਹ ਜੀ ਦਾ, ਗੁਰੂ ਜੀ ਦਾ ਕਰੋੜਾਂ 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 ਵਾਰੀ ਧੰਨਵਾਦ। ਫਿਰ ਮਹਾਰਾਜ ਨੇ ਕਿਰਪਾ ਕੀਤੀ ਤੇ ਆਏ ਤਾਂ ਫਿਰ ਆਪ ਜੀ ਦੇ ਦਰ, ਕਿਉਂਕਿ ਇਹ ਤਾਂ ਮੇਰਾ ਪਿੰਡ ਆ ਤੇ ਮੈਨੂੰ ਚਾਅ ਚੜ੍ਹ ਜਾਂਦਾ ਮੇਰੇ ਆਪਣੇ ਪਿੰਡ ਆਇਆ ਤੇ ਤੇ ਪਿਆਰ ਵਿੱਚ ਆਓ। ਜਿਵੇਂ ਪਹਿਲੇ ਫਤਿਹ ਬੁਲਾਈ ਸੀ, ਉਸੇ ਤਰ੍ਹਾਂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।